ਇਸੇ ਧਰਤੀ ਦੇ ਉੱਪਰ ਕਿਤੇ ਔਰੰਗਜ਼ੇਬ ਦੀ ਤਲਵਾਰ ਮਿਆਨ ਵਿੱਚੋਂ ਨਿਕਲੀ, ਲੱਖਾਂ ਹਿੰਦੂ ਕਤਲ ਕਰ ਦਿੱਤੇ ਗਏ। ਇਸੇ ਧਰਤੀ ਦੇ ਉੱਤੇ ਕਦੇ ਬਾਬਰ ਦੀ ਤਲਵਾਰ ਨਿਕਲੀ, ਲੱਖਾਂ ਪਠਾਨ ਖਤਮ ਕਰ ਦਿੱਤੇ ਗਏ। ਇਸੇ ਧਰਤੀ ਤੇ ਕਦੇ ਕਲਿੰਗਾ ਦੇ ਮੈਦਾਨ ਵਿੱਚ ਅਸ਼ੋਕ ਦੀ ਤਲਵਾਰ ਨਿਕਲੀ, ਲੱਖਾਂ ਦਾ ਕਤਲ ਹੋ ਗਿਆ। ਜਦੋਂ ਵੀ ਤਲਵਾਰ ਨਿਕਲਦੀ ਸੀ, ਮਿਆਨ ਦੇ ਵਿੱਚੋਂ ਤਲਵਾਰ ਨਿਕਲਣੀ, ਦੁਨੀਆ ਨੇ ਸਹਿਮ ਜਾਣਾ, ਲੱਖਾਂ ਦਾ ਕਤਲ ਹੋਏਗਾ, ਲੱਖਾਂ ਦਾ ਨਾਸ਼ ਹੋਏਗਾ। ਦੁਨੀਆ ਦੇ ਇਤਿਹਾਸ ਵਿੱਚ ਇੱਕੋ ਇੱਕ ਤਲਵਾਰ ਨਿਕਲੀ ਮਿਆਨ ਵਿੱਚੋਂ, ਅਨੰਦਪੁਰ ਸਾਹਿਬ ਦੀ ਧਰਤੀ। ਆਖੋ ਵਾਹਿਗੁਰੂ। ਪਹਿਲੀ ਵਾਰ ਹੋਇਆ ਜਦੋਂ ਗੁਰੂ ਪਾਤਸ਼ਾਹ ਦੇ ਮਿਆਨ ਵਿੱਚੋਂ ਤਲਵਾਰ ਨਿਕਲੀ। ਗੁਰਮੁਖੋ, ਗੁਰੂ ਦੇ ਮਿਆਨ ਵਿੱਚੋਂ ਨਿਕਲੀ ਤਲਵਾਰ ਨੇ ਲੱਖਾਂ ਨੂੰ ਖਤਮ ਨਹੀਂ ਕੀਤਾ, ਲੱਖਾਂ ਮੁਰਦਿਆਂ ਨੂੰ ਜਿਉਂਦੇ ਕਰ ਦਿੱਤਾ। ਆਖੋ ਵਾਹਿਗੁਰੂ। ਹਜ਼ਾਰਾਂ ਸਾਲਾਂ ਤੋਂ ਸੁੱਤੀ ਹੋਈ ਕੌਮ ਨੂੰ ਜਗਾ ਦਿੱਤਾ। ਆਖੋ ਵਾਹਿਗੁਰੂ। ਜਿਹੜੇ ਲੋਕ ਜਿਨ ਕੀ ਜਾਤ ਪਾਤ ਕੁਲ ਨਾਹੀ, ਸਰਦਾਰੀ ਤੇ ਭਈ ਕਦਾਹੀ, ਉਨਹੂ ਕੋ ਸਰਦਾਰ ਬਣਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਅਨੰਦਪੁਰ ਦੀ ਧਰਤੀ ਤੋਂ ਨਿਕਲੀ ਹੋਈ ਮਿਆਨ ਵਿੱਚੋਂ ਗੁਰੂ ਗੋਬਿੰਦ ਸਿੰਘ ਦੀ ਤਲਵਾਰ ਨੇ ਲੱਖਾਂ ਮੁਰਦਿਆਂ ਹੋਇਆਂ ਨੂੰ ਜਿਉਂਦੇ ਕਰ ਦਿੱਤਾ। ਇਹ ਹੈ ਗੁਰੂ ਗੋਬਿੰਦ ਸਿੰਘ ਨਿਕਲੀ ਹੋਈ ਤਲਵਾਰ। ਔਰ ਉਹ ਸਿੱਖ ਕਿੰਨੇ ਭਰੋਸੇ ਵਾਲੇ ਨੇ, ਜਿਹੜੇ ਸੀਸ ਭੇਟ ਕਰਦੇ ਨੇ ਨਾ ਗੁਰੂ ਪਾਤਸ਼ਾਹ ਨੂੰ ਗੁਰਮੁਖੋ, ਉਹਨਾਂ ਨੂੰ ਗੁਰੂ ਦੀ ਤਲਵਾਰ ਉੱਤੇ ਕਿੰਨਾ ਭਰੋਸਾ ਹੈ ਕਿ ਗੁਰੂ ਦੀ ਤਲਵਾਰ ਮੌਤ ਨਹੀਂ ਦਿੰਦੀ ਹੁੰਦੀ, ਗੁਰੂ ਦੀ ਤਲਵਾਰ ਤਾਂ ਜ਼ਿੰਦਗੀ ਦਿੰਦੀ ਹੁੰਦੀ ਹੈ। ਆਖੋ ਵਾਹਿਗੁਰੂ। ਭਰੋਸਾ ਸੀ ਉਹਨਾਂ ਨੂੰ ਗੁਰਮੁਖੋ, ਉਹਨਾਂ ਸਿੱਖਾਂ ਨੂੰ ਭਰੋਸਾ ਹੈ। ਦੁਸ਼ਮਣ ਦੀ ਤਲਵਾਰ ਹੋਵੇ ਤੇ ਨਾਸ਼ ਕਰਦੀ ਹੈ, ਗੁਰੂ ਦੀ ਤਲਵਾਰ ਤੇ ਜ਼ਿੰਦਗੀ ਦਿੰਦੀ ਹੈ। ਭਰੋਸਾ ਸੀ, ਉਸ ਭਰੋਸੇ ਨੇ ਗੁਰਮੁਖੋ ਸਿਰ ਦਿੱਤਾ, ਸੀਸ ਦਿੱਤਾ।